ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਪਿਛਲੇ ਦਿਨਾਂ ਤੋਂ ਅਸੀਂ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਥਿਊਰੀ ਪੜ੍ਹ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਦੋ ਤਿੰਨ ਕਲਾਸਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਕ ਤਾਂ ਅਸੀਂ ਸਵੈ ਜੀਵਨੀ ਬਾਰੇ ਤਿੰਨ ਭਾਗਾਂ ਦੇ ਵਿੱਚ ਪੜ੍ਹਿਆ ਹੈ। ਸਵੈ ਜੀਵਨੀ ਦੀ ਪਰਿਭਾਸ਼ਾ, ਪੰਜਾਬੀ ਦੀਆਂ ਮੁੱਖ ਪ੍ਰਮੁੱਖ ਸਵੈ ਜੀਵਨੀਆਂ, ਸਵੈ ਜੀਵਨੀ ਦੇ ਤੱਤ, ਦੋ ਭਾਗ ਇਹ ਸੀ ਤੇ ਤੀਜਾ ਸਵੈ ਜੀਵਨੀ ਉੱਤੇ ਪ੍ਰਸ਼ਨ ਉੱਤਰ ਦੀ ਵੀਡੀਓ ਜਲਦੀ ਹੀ ਅਪਲੋਡ ਹੋਵੇਗੀ। ਇਸ ਤੋਂ ਇਲਾਵਾ ਕਾਵਿ ਸਤਰਾਂ ਦਾ ਇੱਕ ਭਾਗ ਤੁਹਾਡੇ ਨਾਲ ਸਾਂਝਾ ਕੀਤਾ ਜਾ ਚੁੱਕਿਆ, ਦੂਜਾ ਭਾਗ ਜਲਦੀ ਅਪਲੋਡ ਕਰ ਰਹੇ ਹਾਂ। ਅਸੀਂ ਨਾਲ ਇੱਕ ਤੀਸਰੀ ਚੀਜ਼ ਸ਼ੁਰੂ ਕਰ ਰਹੇ ਹਾਂ, ਲੋਕਧਾਰਾ। ਲੋਕਧਾਰਾ ਸੱਭਿਆਚਾਰ ਪੰਜਾਬੀ ਦੇ ਲਗਭਗ ਹਰ ਪੇਪਰ ਦਾ ਇੱਕ ਕਾਮਨ ਭਾਗ ਹੈ, ਆਉਂਦਾ ਹੀ ਆਉਂਦਾ ਹੈ। ਲੋਕਧਾਰਾ ਸੱਭਿਆਚਾਰ, ਸੱਭਿਆਚਾਰ ਦਾ ਇੱਕ ਹਿੱਸਾ ਹੈ ਲੋਕਧਾਰਾ। ਤੇ ਲੋਕਧਾਰਾ ਦਾ ਜਿਹੜੀ ਪਰਿਭਾਸ਼ਾ ਉਹ ਕਿਹੜੀ ਹੈ, ਲੋਕਧਾਰਾ ਦਾ ਰੂਪ ਕਿਹੜਾ ਹੈ, ਲੋਕਧਾਰਾ ਦੀ ਸਮੱਗਰੀ ਕਿਹੜੀ ਹੈ, ਲੋਕਧਾਰਾ ਦਾ ਨਾਮਕਰਨ ਕਿਵੇਂ ਹੋਇਆ, ਲੋਕਧਾਰਾ ਸ਼ਬਦ ਪਹਿਲੀ ਵਾਰ ਕਿਹਨੇ ਵਰਤਿਆ, ਪੰਜਾਬੀ ਵਿੱਚ ਕਿਹਨੇ ਵਰਤਿਆ, ਲੋਕਧਾਰਾ ਨਾਲ ਲੋਕਧਾਰਾ ਦਾ ਅੰਗਰੇਜ਼ੀ ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਵਰਤਿਆ, ਲੋਕਧਾਰਾ ਨਾਲ ਕਿਹੜੇ ਕਿਹੜੇ ਅੰਗਰੇਜ਼ ਵਿਦਵਾਨ ਪੰਜਾਬ ਦੀ ਲੋਕਧਾਰਾ ਨਾਲ ਜੁੜੇ ਰਹੇ ਅਤੇ ਕਿਹੜੇ ਕਿਹੜੇ ਲੋਕਧਾਰਾ ਸ਼ਾਸਤਰੀ ਹੈ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਕੰਮ ਕੀਤਾ, ਇਹ ਸਾਰਾ ਚੀਜ਼ ਹੈ। ਉਹਦੇ ਨਾਲ ਹੀ ਲੋਕਧਾਰਾ ਦੀ ਸਮੱਗਰੀ ਨੂੰ ਇਕੱਤਰ ਕਰਨ ਵਿੱਚ ਕਿੰਨਾ ਕਿੰਨਾ ਦਾ ਯੋਗਦਾਨ ਰਿਹਾ ਤੇ ਲੋਕਧਾਰਾ ਨੂੰ ਐਜ ਅ ਪ੍ਰੋਫੈਸ਼ਨ ਕਿੰਨਾ ਕਿੰਨਾ ਨੇ ਚੂਜ਼ ਕੀਤਾ ਔਰ ਉਹਦੇ ਉੱਪਰ ਕੰਮ ਕੀਤਾ, ਜਿਹੜੇ ਬਾਅਦ ਵਿੱਚ ਲੋਕਧਾਰਾ ਸ਼ਾਸਤਰੀ ਅਖਵਾਏ। ਇੱਕ ਵਾਰ ਇਹ ਜਿੰਨਾ ਵੀ ਸਾਰਾ ਹੈ ਇਹ ਲੋਕਧਾਰਾ ਦੇ ਉੱਤੇ ਕੰਮ ਆਪਾਂ ਇਹਨਾਂ ਵੀਡੀਓ ਸੀਰੀਜ਼ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝਾ ਕਰ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਸਾਡਾ ਭਾਗ ਪਹਿਲਾ ਹੈ। ਇਹਦੇ ਵਿੱਚ ਅਸੀਂ ਲੋਕਧਾਰਾ ਦਾ ਨਾਮਕਰਨ, ਲੋਕਧਾਰਾ ਵਾਸਤੇ ਪੰਜਾਬੀ 'ਚ ਕਿਹੜੇ-ਕਿਹੜੇ ਸ਼ਬਦ ਵਰਤੇ ਗਏ ਤੇ ਲੋਕਧਾਰਾ ਦੀ ਪਰਿਭਾਸ਼ਾ ਕੀ ਹੈ ਤੇ ਲੋਕਧਾਰਾ ਦੀ ਸਮੱਗਰੀ ਕਿਹੜੀ-ਕਿਹੜੀ ਹੈ, ਕੁਛ ਇਹ ਚੀਜ਼ਾਂ ਅੱਜ ਦੀ ਮੈਂ ਵੀਡੀਓ 'ਚ ਲੈ ਕੇ ਆਇਆ। ਇਹ ਕਾਫੀ ਭਾਗਾਂ 'ਚ ਆਉਣ ਵਾਲੀ ਤੇ ਇਹਦੇ ਉੱਤੇ ਫਿਰ ਆਪਾਂ ਪ੍ਰਸ਼ਨ ਉੱਤਰ ਵੀ ਕਰਾਂਗੇ। ਇੱਕ ਗੱਲ ਹੋਰ ਆਪਾਂ ਕਰਨੀ ਕਿ ਜਿਹੜੇ ਲੋਕਧਾਰਾ ਸ਼ਾਸਤਰੀ ਉਹ ਕੱਲੇ ਕੱਲੇ ਉੱਤੇ ਕਿਹੜਾ ਕੀ ਕੰਮ ਕੀਤਾ ਕਿਸੇ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨਾਮ ਕਿਸ ਦਾ ਹੈ, ਇਹ ਸਾਰੀਆਂ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਪੜ੍ਹਨ ਵਾਲੇ ਹਾਂ। ਮੈਨੂੰ ਆਸ ਹੈ ਕਿ ਤੁਸੀਂ ਪਹਿਲਾਂ ਦੀ ਤਰ੍ਹਾਂ ਇਹਨਾਂ ਵੀਡੀਓਜ਼ ਨੂੰ ਢੇਰ ਪਿਆਰ ਦਿਓਗੇ। ਕਲਾਸ ਤੁਸੀਂ ਦੇਖ ਲੈਂਦੇ ਹੋ, ਉਸ ਤੋਂ ਬਾਅਦ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਨੂੰ ਕਿਵੇਂ ਦੀ ਲੱਗੀ ਕਲਾਸ, ਕਿਵੇਂ ਦੀ ਸਾਡੀ ਕੋਸ਼ਿਸ਼ ਲੱਗੀ। ਉਹਦੇ ਨਾਲ ਹੀ ਇਹ ਸਾਰਾ ਜੋ ਵੀ ਹੈ ਲੋਕਧਾਰਾ ਦਾ ਜੋ ਤੁਹਾਨੂੰ ਕਰਾਇਆ ਜਾ ਰਿਹਾ ਵਿਆਖਿਆ ਸਹਿਤ, ਇੱਥੇ ਅਸੀਂ ਸਿਧਾਂਤਕ ਚਰਚਾ ਕਰ ਰਹੇ ਹਾਂ। ਪਹਿਲਾ ਭਾਗ ਇਹ master cadre, UGC NET, lecturer cadre, assistant professor, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੇਪਰ ਹੈ ਉਹਦੇ ਵਾਸਤੇ ਤੁਹਾਡੇ ਲਈ ਇਹ ਬਹੁਤ ਹੈਲਪਫੁਲ। ਇਸ ਤੋਂ ਇਲਾਵਾ ਤੁਸੀਂ ਜੇਕਰ ਤਿਆਰੀ ਕਰ ਰਹੇ ਹੋ ਹਰਿਆਣੇ ਦੇ ਵਿੱਚ ਪੋਸਟਾਂ ਜਾਂ ਦਿੱਲੀ ਦੇ ਵਿੱਚ ਪੰਜਾਬੀ ਦੀ ਪੋਸਟ ਕੋਈ, ਜਾਂ ਚੰਡੀਗੜ੍ਹ ਦੇ ਪੇਪਰਾਂ ਵਾਸਤੇ ਉਹ ਵੀ, ਜਾਂ ਰਾਜਸਥਾਨ ਦੇ ਵਿੱਚ ਕੋਈ ਤੁਸੀਂ ਪੰਜਾਬੀ ਦਾ ਪੇਪਰ ਦਿੰਦੇ ਹੋ, ਫਸਟ ਗ੍ਰੇਡ, ਸੈਕਿੰਡ ਗ੍ਰੇਡ, ਉਹਦੇ ਵਾਸਤੇ ਵੀ ਤੁਹਾਡੇ ਲਈ ਇਹ ਕੰਟੈਂਟ ਬਹੁਤ ਹੈਲਪਫੁਲ ਹੈ। ਇਹ ਲੋਕਧਾਰਾ ਦਾ ਜਿਹੜਾ ਸੀਰੀਜ਼ ਹੈ, ਉਹਦਾ ਭਾਗ 1 ਜਾਂ ਭਾਗ ਪਹਿਲਾ ਅਸੀਂ ਪ੍ਰਸਾਰਿਤ ਕਰ ਰਹੇ ਹਾਂ, ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਸੋ ਸ਼ੁਰੂ ਕਰਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ। ਜਿਹੜੇ ਦੋਸਤ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਸਭ ਤੋਂ ਪਹਿਲਾਂ ਵੀਡੀਓ ਪਹੁੰਚੇ। ਸ਼ੁਰੂ ਕਰਦੇ ਹਾਂ ਜੀ। ਲਓ, ਲੋਕਧਾਰਾ। ਲੋਕਧਾਰਾ ਸ਼ਬਦ ਅੰਗਰੇਜ਼ੀ ਭਾਸ਼ਾ ਦੇ ਫੋਕਲੋਰ ਦਾ ਪੰਜਾਬੀ ਅਨੁਵਾਦ ਹੈ। ਤੁਹਾਨੂੰ ਹਰ ਇੱਕ ਕਿਤਾਬ 'ਚ ਇੱਦਾਂ ਹੀ ਲਿਖਿਆ ਮਿਲੂਗਾ। ਫੋਕਲੋਰ ਸ਼ਬਦ ਦੋ ਸ਼ਬਦਾਂ ਦਾ ਜੋੜ ਹੈ, ਫੋਕ ਪਲੱਸ ਲੋਰ। ਇੱਧਰ ਲੋਕਧਾਰਾ ਸ਼ਬਦ ਵੀ ਦੋ ਸ਼ਬਦਾਂ ਦਾ ਜੋੜ ਹੈ, ਲੋਕ ਪਲੱਸ ਧਾਰਾ। ਲਓ, ਇੰਨੀ ਤਾਂ ਗੱਲ ਕਾਮਨ ਹੋ ਗਈ। ਫੋਕ ਦਾ ਅਰਥ ਹੈ, ਆਹ ਦੇਖੋ, ਫੋਕ ਦਾ ਅਰਥ ਹੈ ਲੋਕ, ਫੋਕ ਮੀਨ ਲੋਕ, ਲੋਰ ਦਾ ਅਰਥ ਹੈ ਗਿਆਨ, ਲੋਰ ਦਾ ਅਰਥ ਹੈ ਗਿਆਨ। ਫੋਕ ਤੋਂ ਭਾਵ ਲੋਕ, ਲੋਰ ਤੋਂ ਭਾਵ ਗਿਆਨ, ਤੇ ਪੂਰੀ ਪਰਿਭਾਸ਼ਾ ਬਣੀ ਸਧਾਰਨ, ਪੂਰਾ ਮੀਨਿੰਗ ਬਣਿਆ ਸਧਾਰਨ ਲੋਕਾਂ ਦਾ ਗਿਆਨ। ਕਿੰਨਾ ਲੋਕਾਂ ਦਾ? ਜਿਹੜੇ ਸਧਾਰਨ ਨੇ, ਜਿਹੜੇ ਵਿਸ਼ੇਸ਼ ਦੇ ਉਲਟ ਨੇ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ, ਕੋਈ ਵਿਸ਼ੇਸ਼, ਕੋਈ ਸਮੂਹ ਵਿਸ਼ੇਸ਼, ਸੰਪਰਦਾਇ ਜਾਂ ਵਿਸ਼ੇਸ਼ ਫਿਰਕਾ ਨਹੀਂ, ਬਲਕਿ ਸਮਾਜ ਵਿੱਚ ਰਹਿਣ ਵਾਲੇ ਸਾਰੇ ਦੇ ਸਾਰੇ ਲੋਕ, ਸਾਰੇ ਦੇ ਸਾਰੇ ਉਹ ਲੋਕ ਜਿਹੜੇ ਸਧਾਰਨ ਹੀ ਹਨ। ਇੱਕ ਗੱਲ ਹੋਰ, ਸ਼ੁਰੂ ਸ਼ੁਰੂ ਦੇ ਵਿੱਚ ਇਸ ਦਾ ਇਹ ਅੱਜ ਵਾਲਾ ਰੂਪ ਜਾਂ ਅੱਜ ਦੀ ਤਰ੍ਹਾਂ ਇਸ ਨੂੰ ਪਰਿਭਾਸ਼ਿਤ ਨਹੀਂ ਸੀ ਕੀਤਾ ਗਿਆ। ਸ਼ੁਰੂ ਸ਼ੁਰੂ ਦੇ ਵਿੱਚ ਖੇਤੀਬਾੜੀ ਕਰਨ ਵਾਲੇ, ਪਿੰਡਾਂ 'ਚ ਰਹਿਣ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਦੀਆਂ ਆਦਤਾਂ, ਉਹਨਾਂ ਦੀਆਂ ਰਹੁ ਰੀਤਾਂ, ਉਹਨਾਂ ਦੇ ਜੀਵਨ ਦੀ ਮਰਿਆਦਾ, ਉਹਨਾਂ ਦੇ ਵਿਚਰਨ ਦਾ ਜੀਵਨ ਤਰੀਕਾ, ਉਸ ਨੂੰ ਆਧਾਰ ਬਣਾ ਕੇ ਇਹਨਾਂ ਨੇ ਸ਼ੁਰੂ ਸ਼ੁਰੂ 'ਚ ਫੋਕਲੋਰ ਦੇ ਰਾਹੀਂ ਸਟੱਡੀ ਕਰਨੀ ਸ਼ੁਰੂ ਕੀਤੀ ਸੀ। ਤੇ ਫੋਕਲੋਰ ਸ਼ਬਦ ਦੀ ਜਿਹੜੀ ਪਹਿਲੀ ਵਰਤੋਂ ਹੈ, ਵਿਲੀਅਮ ਜੌਨ ਥਾਮਸ ਨੇ 1846 ਈਸਵੀ ਦੇ ਵਿੱਚ ਇਹਨਾਂ ਅਰਥਾਂ 'ਚ ਹੀ ਕੀਤੀ ਜਿਹੜੇ ਅਰਥ ਅੱਜ ਅਸੀਂ ਪੜ੍ਹ ਰਹੇ ਹਾਂ, ਵੀ ਸਧਾਰਨ ਲੋਕਾਂ ਬਾਰੇ ਉਹਨਾਂ ਦੀਆਂ ਆਦਤਾਂ, ਉਹਨਾਂ ਦੀ ਜੀਵਨ ਮਰਿਆਦਾ, ਉਹਨਾਂ ਦੇ ਜੀਵਨ ਜਿਉਣ ਦਾ ਤਰੀਕਾ, ਉਹਨਾਂ ਦੀਆਂ ਰਹੁ ਰੀਤਾਂ, ਉਹਨਾਂ ਦੇ ਰਿਵਾਜ, ਉਹਨਾਂ ਦੇ ਗੀਤ, ਉਹਨਾਂ ਦੀਆਂ ਕਥਾਵਾਂ, ਉਹਨਾਂ ਦਾ ਮਨੋਰੰਜਨ, ਉਹਨਾਂ ਦਾ ਦੁੱਖ, ਉਹਨਾਂ ਦਾ ਸੁੱਖ, ਉਹ ਸਾਰੇ ਦਾ ਸਾਰਾ ਫੋਕਲੋਰ ਦਾ ਹਿੱਸਾ ਹੈ। ਵਿਲੀਅਮ ਜੌਨ ਥਾਮਸ ਨੇ ਜਿਹੜਾ ਪਹਿਲੀ ਵਾਰ ਸ਼ਬਦ 1846 'ਚ ਵਰਤਿਆ ਫੋਕਲੋਰ, ਤੁਹਾਡਾ ਇਹ ਵੱਡਾ ਸਵਾਲ ਹੈ।
اک گل ہور، ایہناں کلاساں 'ਚ اک لڑی تری جاؤ گی اینڈ تک، لڑی نال جڑے رہنا۔ ولیم جان تھامس دی اج ایتھے گل کیتی، اینڈ والی کلاس 'ਚ وی کراں گے۔ فوک لور دی ایتھے گل، اینڈ والی کلاس we folk لور ਚੱਲੂگا۔ ਸਧਾਰਨ ਲੋਕਾਂ ਦੇ ਬਾਰੇ ਗੱਲਬਾਤ, ਸਧਾਰਨ ਲੋਕਾਂ ਬਾਰੇ ਗਿਆਨ, ਸਧਾਰਨ ਲੋਕਾਂ ਦੇ ਜੀਵਨ ਬਾਰੇ ਗਿਆਨ। ਤੋ ਇਹ ਹੈ ਜੀ ਸਾਡੀ ਪਹਿਲੀ ਸਲਾਈਡ। ਆਸ ਕਰਦਾ ਤੁਸੀਂ ਕਲੀਅਰ ਹੋ ਗਿਆ ਹੋਊ ਤੁਹਾਡੇ ਨਾਲ। ਤੋ ਪਹਿਲਾ ਸ਼ਬਦ, ਪਹਿਲਾ ਸਵਾਲ ਹੈ ਕਿ ਫੋਕਲੋਰ ਦਾ ਸਿੱਧਾ ਪੰਜਾਬੀ ਅਨੁਵਾਦ ਲੋਕਧਾਰਾ। ਲੋਕਧਾਰਾ ਸ਼ਬਦ ਦਾ, ਫੋਕਲੋਰ ਸ਼ਬਦ ਦੀ ਪਹਿਲੀ ਵਰਤੋਂ ਵਿਲੀਅਮ ਜਾਨ ਥਾਮਸ, ਇਹ ਤੁਹਾਡਾ ਦੂਸਰਾ ਸਵਾਲ। ਤੇ ਇਸ ਦਾ ਮੀਨਿੰਗ ਕੀ ਹੈ, ਇਹ ਤੁਹਾਡਾ ਤੀਸਰਾ ਸਵਾਲ। ਚੱਲਦੇ ਹਾਂ ਜੀ ਅੱਗੇ। ਬੜਾ ਸੋਹਣਾ ਇੱਥੇ ਮੈਂ ਤੁਹਾਡੇ ਸਾਹਮਣੇ ਇਹ ਸਲਾਈਡ ਦੇ ਵਿੱਚ ਤੁਹਾਡੇ 5-7 ਸਵਾਲ ਨੇ ਜੋ ਮੈਂ ਲੈ ਕੇ ਆਇਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਪਹਿਲਾਂ ਦੀ ਤਰ੍ਹਾਂ ਹੁਣ ਵੀ ਤੁਸੀਂ ਇਸ ਕੰਟੈਂਟ ਨੂੰ ਪਸੰਦ ਕਰੋਗੇ। ਲੋਕਧਾਰਾ, ਹੋ ਸਕਦਾ ਤੁਹਾਡੇ ਚੋਂ ਕਈ ਸੱਜਣਾ ਇਸ ਨੂੰ ਪਹਿਲੀ ਵਾਰ ਪੜ੍ਹ ਰਹੇ ਹੋਣ। ਲੋਕਧਾਰਾ ਸ਼ਬਦ ਪੰਜਾਬੀ ਦੇ ਵਿੱਚ ਫੋਕਲੋਰ ਵਾਸਤੇ ਕਿਹੜੇ-ਕਿਹੜੇ ਸ਼ਬਦ ਉਹਦੇ ਸਮਾਨ ਅਰਥਕ ਵਰਤੇ ਹੈ ਪੰਜਾਬੀਆਂ ਦੇ ਵਿੱਚ, ਆਜੋ ਅਸੀਂ ਦੇਖਦੇ ਹਾਂ। ਪੰਜਾਬੀ ਵਿੱਚ ਲੋਕਧਾਰਾ ਦੇ ਸਮਾਨ ਅਰਥਕ ਸ਼ਬਦ ਵਰਤਣ ਵਾਲੇ ਲੋਕਧਾਰਾ, ਫੋਕਲੋਰ ਦੀ ਜਗ੍ਹਾ ਲੋਕਧਾਰਾ ਸ਼ਬਦ ਵਰਤਿਆ ਹੈ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ। ਮੈਂ ਦੁਬਾਰਾ ਦੱਸ ਰਿਹਾ ਕਿ ਵਣਜਾਰਾ ਬੇਦੀ ਨੇ ਫੋਕਲੋਰ ਦਾ ਸਹੀ ਅਨੁਵਾਦ ਮੰਨਿਆ ਹੈ ਲੋਕਧਾਰਾ। ਹੁਣ ਆਜੋ ਲੋਕਧਾਰਾ ਦੇ ਥੋੜ੍ਹੇ ਜਿਹੇ ਅਰਥ ਕਰ ਲਈਏ। ਉਹ ਕਹਿੰਦੇ ਜਿਹੜਾ ਲੋਕ ਹੈ ਇਹ ਤਾਂ ਉਹੀ ਫੋਕ ਹੈ, ਠੀਕ ਹੈ, ਲੋਕ ਸਮੂਹ ਹੈ ਜਿਹੜਾ, ਸਮੂਹ ਮੀਨ ਲੋਕ, ਜਿਹਦੇ ਵਿੱਚ ਪਰੰਪਰਾ ਦੀ ਸਾਂਝ ਹੈ ਉਹ ਲੋਕ ਹੈ। ਧਾਰਾ, ਧਾਰਾ ਹੁੰਦਾ ਇੱਕ ਪ੍ਰਵਾਹ, ਹਿੰਦੀ ਦੇ ਵਿੱਚ ਨਾਟਕ ਨੂੰ ਧਾਰਾ ਪ੍ਰਵਾਹ ਕਹਿ ਦਿੰਦੇ ਆ। ਇੱਕ ਪ੍ਰਵਾਹ ਦੇ ਵਿੱਚ ਜਿਹੜੀ ਧਾਰਾ ਚੱਲ ਰਹੀ ਹੈ, ਜਿਵੇਂ ਆਪਾਂ ਪੜ੍ਹਦੇ ਨਦੀ ਦੀ ਧਾਰਾ, ਦਰਿਆ ਦੀ ਧਾਰਾ, ਇੱਕ ਧਾਰ 'ਚ ਵਹਿ ਰਿਹਾ ਹੈ, ਇੱਕ ਧਾਰਾ ਚੱਲ ਰਹੀ ਹੈ, ਉਹਦੇ ਵਿੱਚ ਦੇਖੋ, ਉਹਦੇ ਵਿੱਚ ਕੰਟੀਨਿਊਟੀ ਪ੍ਰੋਸੈਸ ਵਾਲੀ ਗੱਲ ਹੈ, ਕੰਟੀਨਿਊ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ, ਇੱਕ ਵਹਾਅ ਦੇ ਵਿੱਚ ਹੈ, ਦਰਿਆ ਦੀ ਤਰ੍ਹਾਂ ਚੱਲ ਰਿਹਾ ਹੈ। ਧਾਰਾ ਆਪਣੇ ਆਪ ਦੇ ਵਿੱਚ ਕਿੰਨਾ ਪਿਆਰਾ ਸ਼ਬਦ ਹੈ। ਜਿਵੇਂ ਸਾਡੇ ਕੋਲ ਵਿਚਾਰ ਧਾਰਾ, ਇਹ ਜਿਹੜਾ ਧਾਰਾ ਇਹ ਪਿਛੇਤਰ ਹੈ, ਧਾਰਾ ਪਿਛੇਤਰ ਹੈ। ਤੋ ਧਾਰਾ ਤੋਂ ਭਾਵ ਉਹ ਚੀਜ਼ ਜਿਹੜੀ ਕੰਟੀਨਿਊ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ। ਤੇ ਉਹ ਕੀ ਕਹਿ ਰਿਹਾ, ਲੋਕ ਦਾ ਮੀਨਿੰਗ ਕੀ ਸੀ? ਲੋਕਾਂ ਦਾ ਗਿਆਨ। ਲੋਕ ਧਾਰਾ ਭਾਵ ਲੋਕਾਂ ਦੇ ਗਿਆਨ ਦੀ ਧਾਰਾ, ਲੋਕਾਂ ਦੇ ਗਿਆਨ ਦਾ ਚੱਲਦਾ ਪ੍ਰਵਾਹ ਕੀ ਹੈ? ਲੋਕਧਾਰਾ, ਲੋਕਯਾਨ। ਦੂਸਰਾ ਸ਼ਬਦ ਪੰਜਾਬੀ ਦੇ ਵਿੱਚ ਡਾਕਟਰ ਕਰਨੈਲ ਸਿੰਘ ਥਿੰਦ ਨੇ ਵਰਤਿਆ ਹੀ ਨਹੀਂ, ਪ੍ਰਚਲਿਤ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਪ੍ਰਚਲਿਤ ਹੋਇਆ ਵੀ। ਉਹਨਾਂ ਨੇ ਲੋਕਧਾਰਾ ਵਾਸਤੇ ਫੋਕਲੋਰ ਦਾ ਸਹੀ ਅਨੁਵਾਦ ਲੋਕਯਾਨ ਮੰਨਿਆ। ਉਹਨਾਂ ਨੇ ਯਾਨ ਦਾ ਸੰਬੰਧ ਜੋੜਿਆ ਪਾਲੀ ਦੇ ਸ਼ਬਦ ਯਾਨ ਦੇ ਨਾਲ, ਜਿਸ ਦਾ ਅਰਥ ਹੁੰਦਾ ਹੈ ਸਾਧਨ, ਜਿਸ ਦਾ ਅਰਥ ਹੁੰਦਾ ਉਹ ਸਾਧਨ ਜਿਸ ਦੀ ਵਰਤੋਂ ਕਰਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਇਆ ਜਾਂਦਾ ਹੈ। ਜਿਵੇਂ ਹਿੰਦੀ ਦੇ ਵਿੱਚ ਸ਼ਬਦ ਯਾਨ ਵਰਤਿਆ ਜਾਂਦਾ ਨਾ ਜਹਾਜ਼ ਵਾਸਤੇ, ਉਹ ਸ਼ਬਦ ਜੋੜਦੇ ਨੇ ਵਿਰਾਸਤ ਦੇ ਨਾਲ। ਪਾਲੀ ਦੇ ਵਿੱਚ ਬੁੱਧਿਜ਼ਮ ਦੇ ਦੋ ਅੱਗੇ ਫਿਰਕੇ ਨੇ, ਅਸੀਂ ਜਾਣਦੇ ਹਾਂ ਹੀਨ ਯਾਨ ਤੇ ਮਹਾਯਾਨ ਦੇ ਨਾਮ ਨਾਲ। ਉਹ ਯਾਨ ਨੂੰ ਉੱਥੋਂ ਤੱਕ ਜੋੜਦੇ ਨੇ ਕਿ ਯਾਨ ਸ਼ਬਦ ਬਹੁਤ ਪੁਰਾਣਾ ਹੈ, ਇਸ ਕਰਕੇ ਫੋਕਲੋਰ ਦਾ ਸਹੀ ਅਨੁਵਾਦ ਲੋਕ ਯਾਨ ਹੋਣਾ ਚਾਹੀਦਾ ਹੈ। ਯਾਨ ਤੋਂ ਭਾਵ ਲੋਕਾਂ ਦਾ ਗਿਆਨ ਉਹ ਸਾਧਨ ਹੈ ਜਿਸ ਉੱਪਰ ਚੜ੍ਹ ਕੇ ਅਸੀਂ ਕਿਸੇ ਵੀ ਸਮੇਂ ਦੀ ਯਾਤਰਾ ਕਰ ਸਕਦੇ ਹਾਂ। ਇਹ ਮੀਨਿੰਗ ਕੀਤਾ ਕਰਨੈਲ ਸਿੰਘ ਥਿੰਦ ਹੋਣਾਂ ਨੇ। ਡਾਕਟਰ ਹਰਭਜਨ ਸਿੰਘ, ਪੰਜਾਬੀ ਦੇ ਪ੍ਰਸਿੱਧ ਆਲੋਚਕ, ਉਹਨਾਂ ਨੇ ਫੋਕਲੋਰ ਵਾਸਤੇ ਸਹੀ ਸ਼ਬਦ ਦੀ ਵਰਤੋਂ ਕਰਨ ਦਾ ਸੁਝਾਅ ਦਿੱਤਾ, ਲੋਕ ਵੇਦ। ਵੇਦ ਦਾ ਅਰਥ ਵੀ ਗਿਆਨ ਹੁੰਦਾ ਹੈ, ਵੇਦ ਦਾ ਅਰਥ ਵੀ ਗਿਆਨ ਹੈ, ਤੇ ਉਹ ਕਹਿੰਦੇ ਆ ਵੇਦ ਭਾਵ ਲੋਕਾਂ ਦਾ ਗਿਆਨ, ਫੋਕਲੋਰ ਲੋਕਾਂ ਦਾ ਗਿਆਨ, ਲੋਕਾਂ ਦੇ ਬਾਰੇ ਗਿਆਨ, ਲੋਕਾਂ ਦੇ ਜੀਵਨ ਬਾਰੇ ਗਿਆਨ, ਲੋਕਾਂ ਦੀ ਰਹਿਤ ਬਾਰੇ ਗਿਆਨ, ਲੋਕਾਂ ਦੀ ਜੀਵਨ ਚਰਿਆ ਬਾਰੇ ਗਿਆਨ, ਲੋਕਾਂ ਦੇ ਦੁੱਖ ਸੁੱਖ ਨੂੰ ਮਨਾਉਣ, ਦੁੱਖ ਸੁੱਖ ਦਾ ਸਾਹਮਣਾ ਕਰਨ ਬਾਰੇ ਜੋ ਸਮੂਹ ਦੇ ਵਿੱਚੋਂ ਸਾਨੂੰ ਜਾਣਕਾਰੀ ਮਿਲਦੀ ਹੈ, ਉਹ ਹੈ ਲੋਕ ਵੇਦ। ਵੇਦ ਦਾ ਮਤਲਬ ਗਿਆਨ, ਲੋਕਾਂ ਦਾ ਗਿਆਨ। ਡਾਕਟਰ ਹਰਭਜਨ ਸਿੰਘ ਨੇ ਸ਼ਬਦ ਵਰਤਿਆ। ਸਵਾਲ ਚੌਥੀ ਚੀਜ਼ ਦੇਖੋ, ਲੋਕ ਪਰੰਪਰਾ। ਯਾਦ ਰੱਖੋ, ਲੋਕਧਾਰਾ ਦਾ ਇੱਕ ਤੱਤ ਹੈ ਪਰੰਪਰਾ, ਭੁੱਲਣਾ ਨਹੀਂ। ਪਰੰਪਰਾ ਦਾ ਭਾਵ ਜੋ ਪਿੱਛੋਂ ਤੋਂ ਚੱਲਿਆ ਆ ਰਿਹਾ ਇੱਕ ਪਰੰਪਰਾ ਹੈ, ਜੋ ਵਿਰਾਸਤ ਹੈ, ਜੋ ਇਤਿਹਾਸ ਹੈ, ਜੋ ਪਰੰਪਰਾ ਦੇ ਵਿੱਚੋਂ ਸਾਨੂੰ ਚੀਜ਼ਾਂ ਮਿਲਦੀਆਂ, ਇੱਕ ਤਰ੍ਹਾਂ ਨਾਲ ਉਹੀ ਧਾਰਾ, ਇੱਕ ਤਰ੍ਹਾਂ ਨਾਲ ਪ੍ਰਵਾਹ, ਇੱਕ ਜਿਹੜੀ ਸਾਂਝ ਹੈ ਸਾਡੀ ਬਜ਼ੁਰਗ, ਜਿਵੇਂ ਸਾਡੇ ਜੈਨੇਟਿਕ ਤੌਰ 'ਤੇ ਸਾਡੇ ਬਲੱਡ ਦੀ ਸਾਂਝ ਹੈ ਸਾਡੇ ਪੁਰਖਿਆਂ ਨਾਲ, ਉਹ ਸੈੱਲ ਉਹ ਲਗਾਤਾਰ ਲਗਾਤਾਰ ਚੱਲੀ ਆ ਰਹੇ ਆ ਪਿੱਛੋਂ ਤੋਂ ਲੈ ਕੇ ਹੁਣ ਤੱਕ, ਕਿ ਉਹ ਉੱਥੋਂ ਪਤਾ ਲੱਗ ਜਾਂਦਾ ਸਾਡੇ ਪੁਰਖੇ ਕੌਣ ਹੈ। ਇਸੇ ਤਰ੍ਹਾਂ ਸਾਡੀ ਰਹੁ ਰੀਤ, ਸਾਡੀ ਮਰਿਆਦਾ, ਸਾਡੀ ਜੀਵਨ ਚਰਿਆ, ਇੱਕ ਤਰ੍ਹਾਂ ਨਾਲ ਜੋ ਸਾਡਾ ਭੌਤਿਕ ਜੀਵਨ ਹੈ, ਜੋ ਸਾਡਾ ਮਾਨਸਿਕ ਜਿਹੜਾ ਸੰਸਾਰ ਹੈ, ਜਿਵੇਂ ਅਸੀਂ ਸੋਚਦੇ ਹਾਂ, ਜਿਹੜੀਆਂ ਚੀਜ਼ਾਂ ਉਹ ਅਸੀਂ ਪਿੱਛੋਂ ਤੋਂ ਲੈ ਕੇ ਆ ਰਹੇ ਹਾਂ, ਉਹ ਹੈ ਲੋਕ ਪਰੰਪਰਾ। ਤੋਂ ਲੋਕ ਪਰੰਪਰਾ ਸ਼ਬਦ ਵਰਤਣ ਦੀ ਸੁਜੈਸ਼ਨ ਕੀਤੀ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ, ਪੰਜਾਬੀ ਦੇ ਪ੍ਰਸਿੱਧ ਵਾਰਤਕਕਾਰ। ਉਹ ਲੋਕਧਾਰਾ ਫੋਕਲੋਰ ਵਾਸਤੇ ਸਹੀ ਸ਼ਬਦ ਆਪਣੇ ਵੱਲੋਂ ਕਹਿੰਦੇ ਕਿ ਪਰੰਪਰਾ, ਲੋਕ ਪਰੰਪਰਾ ਹੋਣੀ ਚਾਹੀਦੀ ਹੈ। ਲੋਕ ਵਿਰਸਾ, ਵਿਰਸੇ ਦੇ ਅਰਥ ਉਹੀ ਨੇ ਜਿਹੜੇ ਅਸੀਂ ਪਰੰਪਰਾ ਦੇ ਕਰਦੇ। ਵਿਰਸਾ ਭਾਵ ਜੋ ਵਿਰਾਸਤ ਵਿੱਚ ਸਾਨੂੰ ਚੀਜ਼ ਮਿਲੀ ਹੈ, ਜੋ ਸਾਨੂੰ ਵਿਰਾਸਤ ਵਿੱਚੋਂ ਸਾਡੇ ਬਜ਼ੁਰਗਾਂ ਨੇ ਦਿੱਤੀ ਹੈ, ਸਾਡੇ ਵਡੇਰਿਆਂ ਨੇ ਦਿੱਤੀ ਹੈ। ਪਾਕਿਸਤਾਨੀ ਵਿਦਵਾਨ ਲੋਕ ਵਿਰਸਾ ਸ਼ਬਦ ਵਰਤਣ ਦੀ ਜਿਹੜੀ ਹੈ ਉਹ ਰਿਕਮੈਂਡ ਕਰਦੇ ਆ ਕਿ ਇਹ ਵਰਤਣਾ ਚਾਹੀਦਾ।
ਔਰ ਸਾਡੀ ਗੁਆਂਢੀ ਭਾਸ਼ਾ ਹਿੰਦੀ ਦੇ ਵਿੱਚ, ਸੰਸਕ੍ਰਿਤ ਦੇ ਵਿੱਚ ਲੋਕ ਸੰਸਕ੍ਰਿਤੀ, ਲੋਕ ਵਾਰਤਾ। ਹਿੰਦੀ ਦੇ ਵਿਦਵਾਨ ਹਿੰਦੀ ਦੇ ਵਿੱਚ ਜਦੋਂ ਲੋਕਧਾਰਾ ਜਾਂ ਫੋਕਲੋਰ ਦਾ ਅਨੁਵਾਦ ਕਰਦੇ ਆ ਜਾਂ ਲੋਕਧਾਰਾ ਦੇ ਉੱਤੇ ਕੰਮ ਕਰਦੇ ਆ, ਤਾਂ ਉਹਦੇ ਲਈ ਉਹ ਰਿਕਮੈਂਡ ਕਰਦੇ ਆ ਕਿ ਸਹੀ ਸ਼ਬਦ ਲੋਕ ਸੰਸਕ੍ਰਿਤੀ ਹੈ ਜਾਂ ਫਿਰ ਲੋਕ ਵਾਰਤਾ ਹੈ। ਵਾਰਤਾ ਦਾ ਮਤਲਬ ਵੀ ਕਥਾ ਹੁੰਦਾ, ਜਿਹਦੇ ਵਿੱਚ ਲੋਕਾਂ ਦੀ ਕਥਾ ਹੋਵੇ, ਭਾਵ ਲੋਕਾਂ ਬਾਰੇ ਗਿਆਨ ਹੋਵੇ, ਲੋਕਾਂ ਬਾਰੇ ਗੱਲਬਾਤ ਹੋਵੇ। ਸੰਸਕ੍ਰਿਤੀ ਆਪਣੇ ਆਪ ਸੱਭਿਆਚਾਰ ਦਾ ਸਮਾਨਾਰਥੀ ਸ਼ਬਦ ਹੈ। ਸੰਸਕ੍ਰਿਤੀ ਲੋਕਾਂ ਦੀ ਸੰਸਕ੍ਰਿਤੀ, ਲੋਕਾਂ ਦਾ ਇਤਿਹਾਸ, ਗੱਲ ਫੇਰ ਉਹੀ ਹੈ। ਮਤਲਬ ਕੁੱਲ ਮਿਲਾ ਕੇ ਸਾਰੇ ਸਮਾਨਾਰਥਕ ਸ਼ਬਦ ਹੈ ਫੋਕਲੋਰ ਦੇ। ਲੋਕਧਾਰਾ, ਲੋਕਯਾਨ, ਲੋਕ ਵੇਦ, ਲੋਕ ਪਰੰਪਰਾ, ਲੋਕ ਵਿਰਸਾ, ਲੋਕ ਸੰਸਕ੍ਰਿਤੀ ਤੇ ਲੋਕ ਵਾਰਤਾ। ਹੁਣ ਤੁਸੀਂ ਕਹੋਗੇ ਸਾਡੇ ਲਈ ਕਿਵੇਂ ਇੰਪੋਰਟੈਂਟ? ਸਾਡੇ ਲਈ ਇੰਪੋਰਟੈਂਟ ਹੈ, ਪੁੱਛਿਆ ਜਾਂਦਾ ਵੀ ਕਿਹੜੇ ਵਿਦਵਾਨ ਨੇ ਕਿਹੜਾ ਸ਼ਬਦ ਵਰਤਣ ਦੀ ਜਿਹੜੀ ਤਾਕੀਦ ਕੀਤੀ ਜਾਂ ਵਰਤਣ ਦੀ ਪਹਿਲ ਕੀਤੀ ਜਾਂ ਵਰਤਣਾ ਚਾਹਿਆ ਜਾਂ ਉਹਨਾਂ ਨੇ ਵਰਤਿਆ। ਇਹ ਤੁਹਾਡੇ ਸਾਰੇ ਸਵਾਲ ਹੈ ਤੇ ਸਵਾਲ ਕਿੰਨੇ ਨੇ? 6 ਤੋਂ 7। ਇਹ ਸਲਾਈਡ ਤੇ 7 ਸਵਾਲ ਨੇ ਸਾਰੇ ਦੇ ਸਾਰੇ, ਵੀ ਕਿਸ ਨੇ ਕਿਹੜਾ ਸ਼ਬਦ ਵਰਤਣ ਦੀ ਜਿਹੜੀ ਹੈ ਸਿਫਾਰਿਸ਼ ਕੀਤੀ। ਜੇਕਰ ਕੰਟੈਂਟ ਵਧੀਆ ਲੱਗਿਆ, ਕਲਾਸ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋ ਅਸੀਂ ਇੱਥੋਂ ਤੱਕ ਚੀਜ਼ਾਂ ਪੜ੍ਹੀਆਂ, ਆਜੋ ਅੱਗੇ ਚੱਲਦੇ ਹਾਂ। ਲੋਕਧਾਰਾ ਦੀ ਪਰਿਭਾਸ਼ਾ। ਲੋਕਧਾਰਾ ਦੀ ਪਰਿਭਾਸ਼ਾ ਅਸੀਂ ਨਾਮਕਰਨ ਹੁਣ ਤੱਕ ਵੇਖ ਲਿਆ, ਹੁਣ ਲੋਕਧਾਰਾ ਦੀ ਪਰਿਭਾਸ਼ਾ ਤੇ ਆਉਂਦੇ ਹਾਂ। ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਅਨੁਸਾਰ ਲੋਕਧਾਰਾ ਵਿੱਚ ਕੀ ਹੁੰਦਾ ਹੈ? ਮਿੱਥਕ ਕਥਾ, ਗਾਥਾ, ਪਰੰਪਰਾਵਾਂ, ਵਿਸ਼ਵਾਸ, ਵਹਿਮ, ਧਰਮ, ਰੀਤਾਂ, ਰਸਮੋ ਰਿਵਾਜ ਸ਼ਾਮਲ ਹੁੰਦੇ ਹਨ। ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਸਾਨੂੰ ਇਹ ਕਹਿੰਦੀ ਹੈ ਵੀ ਲੋਕਧਾਰਾ ਇੱਕ ਤਰ੍ਹਾਂ ਨਾਲ ਇਹ ਜਿਹੜੀ ਪਰਿਭਾਸ਼ਾ ਉਹ ਸਮੱਗਰੀ ਉੱਤੇ ਆਧਾਰਿਤ ਹੈ। ਉਹਨਾਂ ਨੇ ਸਮੱਗਰੀ ਦਾ ਨਾਮ ਲੈ ਕੇ ਉਸ ਨੂੰ ਪਰਿਭਾਸ਼ਿਤ ਕਰ ਦਿੱਤਾ ਵੀ ਲੋਕਧਾਰਾ 'ਚ ਕਿਹੜੀ ਕਿਹੜੀ ਸਮੱਗਰੀ ਹੁੰਦੀ ਆ, ਉੱਥੋਂ ਤੁਸੀਂ ਲੋਕਧਾਰਾ ਦੀ ਪਰਿਭਾਸ਼ਾ ਬਣਾ ਲਓ। ਉਹ ਕਹਿੰਦੇ ਲੋਕਧਾਰਾ 'ਚ ਕਥਾ ਹੁੰਦੀ ਹੈ, ਲੇਕਿਨ ਕਥਾ ਵਿੱਚ ਮਿੱਥ ਹੁੰਦੀ ਹੈ, ਕਥਾ ਵਿੱਚ ਮਿੱਥ ਹੁੰਦੀ ਹੈ। ਨਾਲ ਹੀ ਉਹਨਾਂ ਨੇ ਗਾਥਾ ਸ਼ਬਦ ਦੇਤਾ, ਗਾਥਾ ਇਤਿਹਾਸਕ ਹੁੰਦੀ ਹੈ, ਮਤਲਬ ਇਤਿਹਾਸ ਮਿਥਿਹਾਸ ਦੋਨੋਂ ਆ ਗਿਆ, ਪਰੰਪਰਾ ਆ ਗਈ, ਵਿਰਸਾ ਆ ਗਿਆ। ਵਿਸ਼ਵਾਸ, ਦੇਖੋ ਵਿਸ਼ਵਾਸ, ਵਹਿਮ ਤੇ ਧਰਮ, ਇਹ ਤਿੰਨ ਚੀਜ਼ਾਂ ਜਿਹੜੀਆਂ ਸਾਡੀਆਂ ਮਾਨਸਿਕ ਤਲ ਤੇ ਜਿਨ੍ਹਾਂ ਨੂੰ ਅਸੀਂ ਜਿਉਂਦੇ ਹਾਂ, ਸਾਡੇ ਅੰਦਰ ਵਰਤਦੀਆਂ, ਲੇਕਿਨ ਇਹਨਾਂ ਦਾ ਇੱਕ ਭੌਤਿਕ ਰੂਪ ਬਾਹਰ ਮਿਲਦਾ। ਜਿਹੜੀ ਚੀਜ਼ ਦਾ ਸਾਡੇ ਅੰਦਰ ਡਰ ਹੈ, ਉਸ ਡਰ ਨੂੰ ਦੂਰ ਕਰਨ ਲਈ ਜਿਹੜਾ ਅਸੀਂ ਅਨੁਸ਼ਠਾਨ ਕਰਦੇ ਹਾਂ, ਜਿਹੜੀ ਅਰਦਾਸ ਕਰਦੇ ਹਾਂ, ਜਿਹੜਾ ਪਾਠ ਕਰਦੇ ਹਾਂ, ਜਿਹੜਾ ਪੁੰਨ ਕਰਦੇ ਹਾਂ, ਜਿਹੜੀ ਪੂਜਾ ਕਰਦੇ ਹਾਂ, ਉਹ ਇੱਕ ਤਰ੍ਹਾਂ ਨਾਲ ਸਾਡੀਆਂ ਧਾਰਮਿਕ ਰਹੁ ਰੀਤਾਂ ਬਣ ਜਾਂਦੀਆਂ। ਉਹ ਇੱਕ ਸੱਭਿਆਚਾਰਕ ਤਰੀਕਾ ਹੋ ਜਾਂਦਾ ਜ਼ਿੰਦਗੀ ਨੂੰ ਜਿਉਣ ਦਾ। ਜਿਵੇਂ ਅਸੀਂ ਜਨਮ ਸਮੇਂ, ਵਿਆਹ ਸਮੇਂ, ਮੌਤ ਸਮੇਂ ਜਿਹੜੀਆਂ ਰੀਤਾਂ ਕਰਦੇ ਹਾਂ, ਜਿੱਥੇ ਉਹ ਕੁਝ ਸਮਾਜਿਕ ਰੀਤਾਂ ਹੁੰਦੀਆਂ, ਸੱਭਿਆਚਾਰਕ ਰੀਤਾਂ ਹੁੰਦੀਆਂ, ਉੱਥੇ ਧਾਰਮਿਕ ਰੀਤਾਂ ਹੁੰਦੀਆਂ। ਪੈਦਾ ਕਿੱਥੋਂ ਹੁੰਦੀਆਂ? ਮਾਨਸਿਕ ਤਲ ਤੋਂ। ਮਾਨਸਿਕ ਤਲ ਦੇ ਵਿੱਚ ਇਹ ਸਾਰਾ ਕੁਝ ਤੇ ਨਾਲ ਜੀਵਨ ਦੇ ਰਸਮੋ ਰਿਵਾਜ, ਇਹ ਸਾਰਾ ਕੁਝ ਕਿਹਦੇ ਵਿੱਚ ਸ਼ਾਮਲ ਹੈ? ਉਹ ਕਹਿੰਦੇ ਲੋਕਧਾਰਾ 'ਚ। ਯਾਨੀ ਕਿ ਸੁਸਾਇਟੀ ਦੇ ਵਿੱਚ ਜਿੱਥੇ ਇਹ ਸਾਰਾ ਕੁਝ ਆ ਗਿਆ, ਕਥਾ, ਗਾਥਾ, ਪਰੰਪਰਾ, ਵਿਸ਼ਵਾਸ, ਵਹਿਮ ਭਰਮ, ਧਰਮ, ਰੀਤਾਂ, ਰਸਮੋ ਰਿਵਾਜ ਆ ਗਏ, ਉਹ ਕੀ ਹੈ? ਉਹ ਲੋਕਧਾਰਾ ਹੀ ਤਾਂ ਹੈ। ਇਹ ਲੋਕਧਾਰਾ ਹੀ ਤਾਂ ਹੈ। ਦੂਸਰੀ, ਪ੍ਰਸਿੱਧ ਵਿਦਵਾਨ ਆਰਚਰ ਟੇਲਰ, ਉਹਨਾਂ ਦੀ ਕਿਤਾਬ ਯਾਦ ਰੱਖਿਓ, Study of Folklore, 1965। Study of Folklore ਤੁਹਾਨੂੰ UGC ਦੇ ਵਿੱਚ ਪੁੱਛੀ ਜਾਵੇਗੀ, ਸਿੱਧੀ ਕਿਤਾਬ ਯਾਦ ਕਰ ਲਓ। ਅੱਗੇ ਜਾ ਕੇ ਮੈਂ ਅੰਗਰੇਜ਼ੀ ਦੇ ਜਿਹੜੇ ਵਿਦਵਾਨ ਜਿਨ੍ਹਾਂ ਜਿਨ੍ਹਾਂ ਨੇ ਕੰਮ ਕੀਤਾ ਲੋਕਧਾਰਾ ਸੱਭਿਆਚਾਰ ਦੇ, ਵਲਾਦੀਮਰ ਪ੍ਰੋਪ, ਇਹ ਆਰਚਰ ਟੇਲਰ ਜਾਂ ਹੋਰ ਜਿੰਨੇ ਵੀ ਵੱਡੇ ਬੰਦੇ, ਉਹਨਾਂ ਦੇ ਨੇਮ ਦੀ ਮੈਂ ਇੱਦਾਂ ਹੀ ਇੱਕ ਸਲਾਈਡ ਤੇ ਦੇ ਦੂੰਗਾ, ਉਹ ਵੀ ਤੁਸੀਂ ਵੇਖਣਾ ਨਾ ਭੁੱਲਣਾ। Archer Taylor, Study of Folklore, 1965 ਦੇ ਵਿੱਚ ਉਹਨਾਂ ਦੀ ਬੁੱਕ ਆਉਂਦੀ ਹੈ। ਉਹਦੇ 'ਚ ਕੀ ਕਹਿੰਦੇ ਆ? ਕਹਿੰਦੇ ਲੋਕਧਾਰਾ ਇੱਕ ਅਜਿਹੀ ਸਮੱਗਰੀ ਹੈ। ਇਹਨਾਂ ਨੇ ਵੀ ਸਮੱਗਰੀ ਤੇ ਹੀ ਆਧਾਰਿਤ, ਲੋਕਧਾਰਾ ਦੀ ਸਮੱਗਰੀ ਤੇ ਹੀ ਆਧਾਰਿਤ ਪਰਿਭਾਸ਼ਾ ਤਿਆਰ ਕੀਤੀ ਹੈ, ਜੋ ਸਾਨੂੰ ਵਿਰਸੇ ਚੋਂ ਪ੍ਰਾਪਤ ਹੁੰਦੀ, ਪਰੰਪਰਾ ਚੋਂ ਮਿਲਦੀ ਹੈ। ਅੱਗੇ ਉਹਨਾਂ ਨੇ ਸਮੱਗਰੀ ਦਾ ਰੂਪ ਦੇ ਤੇ ਕਹਿੰਦੇ ਵੀ ਲੋਕ ਗੀਤ, ਬਾਤਾਂ, ਬੁਝਾਰਤਾਂ, ਰੀਤਾਂ, ਰਿਵਾਜਾਂ, ਕੰਮ ਧੰਦਿਆਂ ਦੇ ਰੂਪ 'ਚ ਮਿਲਦੀ। ਇਹਨਾਂ ਨੇ ਇੱਕ ਚੀਜ਼ ਸ਼ਾਮਲ ਵੱਧ ਕੀਤੀ, ਕੰਮ ਧੰਦੇ ਵੀ ਨਾਲ ਕਹਿ ਤੇ, ਲੇਕਿਨ ਲੋਕ ਕਲਾ ਅਜੇ ਵੀ ਮਿਸਿੰਗ ਹੈ ਇੱਥੋਂ। ਖੈਰ ਰਹੋ ਵਿਚਾਰ, ਆਪਾਂ ਮੁੱਕਦੀ ਗੱਲ ਕਰਦੇ ਹਾਂ ਵੀ ਜਦੋਂ ਤੁਹਾਡੇ ਘਰ ਬੱਚੇ ਦਾ ਜਨਮ ਹੋਵੇ, ਬਜ਼ੁਰਗ ਦੀ ਮੌਤ ਹੋਵੇ ਜਾਂ ਨੌਜਵਾਨ ਦਾ ਵਿਆਹ ਹੋਵੇ, ਉੱਥੇ ਜਿਹੜੀਆਂ ਰਸਮੋ ਰਿਵਾਜ ਤੇ ਲੋਕ ਗੀਤ ਗਾਏ ਜਾਂਦੇ ਆ, ਉਹ ਹੈ ਸਾਡੀ ਉੱਥੇ ਲੋਕਧਾਰਾ ਵਰਤ ਰਹੀ ਹੈ। ਜਦੋਂ ਲੋਕ ਕਲਾ ਜਾਂ ਲੋਕ ਧੰਦੇ ਦੀ ਗੱਲ ਕਰ ਰਹੇ ਹਾਂ, ਉੱਥੇ ਲੋਕਧਾਰਾ ਦੀ ਸਮੱਗਰੀ ਹੈ। ਜਿੱਥੇ ਰਾਤ ਨੂੰ ਸੌਣ ਲੱਗੀਆਂ ਬਾਤਾਂ ਤੇ ਮਨੋਰੰਜਨ ਵਾਸਤੇ ਬੁਝਾਰਤਾਂ ਪਾਈਆਂ ਜਾ ਰਹੀਆਂ, ਉਹ ਸਾਡੀ ਲੋਕਧਾਰਾ ਹੈ। ਹੁਣ ਮੈਂ ਇਸ ਸਾਰੇ ਨੂੰ ਸਮ ਅਪ ਕਰਦਾ। ਮੈਂ ਆਪਣੇ ਕੋਲੋਂ ਇੱਕ ਪਰਿਭਾਸ਼ਾ ਜਾਂ ਆਪਣੇ ਆਪਣੇ ਸ਼ਬਦਾਂ 'ਚ ਲਿਖਿਆ, ਤੁਸੀਂ ਆਪਣੇ ਸ਼ਬਦਾਂ 'ਚ ਲਿਖਿਓ, ਆਪਣੇ ਸ਼ਬਦਾਂ 'ਚ ਸਮਝਿਓ। ਅਗਲੀ ਸਲਾਈਡ ਤੇ ਪੜ੍ਹੋ, ਲੋਕਧਾਰਾ ਦੀ ਪਰਿਭਾਸ਼ਾ ਕੀ ਬਣਦੀ ਹੈ। ਕਹਿੰਦੇ ਇਸ ਪ੍ਰਕਾਰ ਲੋਕਧਾਰਾ ਉਹ ਵਰਤਾਰਾ ਹੈ। ਯਾਦ ਰੱਖੋ, ਲੋਕਧਾਰਾ ਇੱਕ ਵਰਤਾਰਾ ਹੈ, ਵਰਤ ਰਿਹਾ ਹੈ, ਕੰਟੀਨਿਊ ਹੈ, ਚੱਲ ਰਿਹਾ ਹੈ, ਇਹ ਕਦੇ ਵੀ ਸਟਿਲ ਨਹੀਂ ਹੁੰਦਾ। ਯਾਦ ਰੱਖਿਓ, ਇਹ ਪਰਿਵਰਤਨਸ਼ੀਲ ਹੈ। ਇਹਦੀਆਂ ਅੱਗੇ ਆਪਾਂ ਉਹ ਖੂਬੀਆਂ ਕਰਾਂਗੇ, ਵਿਸ਼ੇਸ਼ਤਾਵਾਂ ਕਰਾਂਗੇ, ਉਹਦੇ 'ਚ ਪੜਾਂਗੇ। ਇਹ ਲੋਕਧਾਰਾ ਇੱਕ ਚੱਲ ਰਿਹਾ ਹੈ, ਵਰਤ ਰਿਹਾ ਹੈ, ਕੰਟੀਨਿਊ ਪ੍ਰੋਸੈਸ ਹੈ, ਜਿਸ ਵਿੱਚ ਸਧਾਰਨ ਲੋਕਾਂ ਦੇ ਜੀਵਨ, ਜਿਸ ਨੂੰ ਉਹਨਾਂ ਨੇ ਕਿਹਾ ਨਾ ਸਧਾਰਨ ਲੋਕਾਂ ਦਾ ਗਿਆਨ, ਲੋਕਧਾਰਾ ਦੇ ਹਰ ਵਰਤਾਰੇ, ਇੱਥੇ ਹਰ ਵਰਤਾਰੇ ਦੀ ਜਗ੍ਹਾ ਸਹੀ ਸ਼ਬਦ ਪੱਖ ਹੈ, ਹਰ ਪੱਖ ਨਾਲ ਜੁੜੀ ਹੋਈ ਸਮਾਜਿਕ ਹੋ ਸਕਦੀ ਹੈ, ਮਾਨਸਿਕ, ਲੌਕਿਕ ਅਤੇ ਭੌਤਿਕ ਭਾਵਨਾ। ਭੌਤਿਕ ਹੁੰਦੀ ਜਿਹੜੀ ਪ੍ਰਤੱਖ, ਜਿਸ ਨੂੰ ਟੱਚ ਕੀਤਾ ਜਾ ਸਕੇ, ਵੱਡੀ ਬਾਹਰ ਜਿਹੜੀ ਦਿਸਦੀ ਹੈ। ਲੌਕਿਕ, ਲੌਕਿਕ ਮੀਨ ਸੰਸਾਰਕ, ਜੋ ਇਹ ਸੰਸਾਰ ਦੇ ਵਿੱਚ ਹੁੰਦੀ ਹੈ। ਮਾਨਸਿਕ ਉਹੀ ਵਹਿਮ ਭਰਮ, ਲੋਕ ਵਿਸ਼ਵਾਸ ਆਦਿ। ਸਮਾਜਿਕ ਜਿਹਦੇ 'ਚ ਸਾਡੇ ਵਿਆਹ, ਰਸਮਾਂ, ਰਿਵਾਜ ਸਭ ਆ ਗਏ। ਭੌਤਿਕ ਭਾਵਨਾ ਨੂੰ ਲੋਕਾਂ ਦੁਆਰਾ, ਲੋਕਾਂ ਦੀ ਭਾਵਨਾ ਰਾਹੀਂ ਜਾਂ ਲੋਕਾਂ ਦੀ ਬੋਲੀ ਰਾਹੀਂ, ਲੋਕਾਂ ਦੇ ਕੰਮਾਂ ਰਾਹੀਂ, ਲੋਕਾਂ ਦੇ ਐਕਸ਼ਨ ਰਾਹੀਂ, ਲੋਕਾਂ ਦੀ ਕਿਰਿਆ ਰਾਹੀਂ ਪ੍ਰਗਟਾਇਆ ਜਾਂਦਾ ਹੈ। ਲੋਕਾਂ ਦੀ ਭਾਵਨਾ ਨੂੰ ਲੋਕਾਂ ਦੀ ਭਾਸ਼ਾ ਰਾਹੀਂ ਜਾਂ ਐਕਸ਼ਨ ਰਾਹੀਂ, ਜਿਵੇਂ ਨੱਚ ਕੇ, ਗਾ ਕੇ, ਭੰਗੜਾ ਪਾ ਕੇ, ਲਾਹਣੀਆਂ ਸਮੇਂ ਪਿੱਟ ਸਿਆਪਾ ਕਰਕੇ ਜਿਹੜੀ ਉਹ ਭਾਵਨਾ ਪ੍ਰਗਟਾਈ ਜਾ ਰਹੀ ਹੈ। ਲੋਕਧਾਰਾ ਤਾਂ ਹੈ, ਹੋਰ ਕੀ ਹੈ? ਉਹੀ ਤਾਂ ਲੋਕਧਾਰਾ ਹੈ। ਕਿਵੇਂ ਲੱਗੀ ਦੋਸਤੋ ਤੁਹਾਨੂੰ ਇਹ ਕਲਾਸ? ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਰਹਿਣ? ਜੇ ਨਰੋਆ ਕੰਟੈਂਟ ਦੇਖਣਾ ਚਾਹੁੰਦੇ ਹੋ ਤੇ ਅੱਜ ਹੀ ਤੁਸੀਂ ਸਾਡੇ ਨਾਲ ਜੁੜੋ। ਤੇ ਇਹੋ ਜਿਹਾ ਕੰਟੈਂਟ ਕਿਵੇਂ ਪੜ੍ਹੀਏ, ਕਿਵੇਂ ਤਿਆਰ ਕਰੀਏ, ਕਿਹੜੇ ਸੋਰਸ ਫੋਲੋ ਕਰੀਏ, ਉਹਦੇ ਵਾਸਤੇ ਤੁਸੀਂ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਲੋਕ ਅਤੇ ਜਨਤਾ ਸ਼ਬਦ ਸੰਕਲਪ ਵਿਚਲਾ ਫਰਕ। ਇੱਕ ਮੈਂ ਆਪਣੇ ਕੋਲੋਂ ਚੀਜ਼ ਹੋਰ ਸ਼ਾਮਲ ਕੀਤੀ। ਇੱਕ ਤਾਂ ਸਾਡੇ ਕੋਲ ਸ਼ਬਦ ਹੈ ਪੀਪਲ, ਇੱਕ ਸਾਡੇ ਕੋਲ ਸ਼ਬਦ ਹੈ ਫੋਕ। ਇਹਨਾਂ ਵਿਚਲਾ ਫਰਕ ਕੀ ਹੈ? ਫੋਕ ਦਾ ਮਤਲਬ ਲੋਕ ਹੁੰਦਾ ਹੈ, ਪੀਪਲ ਦਾ ਮਤਲਬ ਲੋਕ ਹੁੰਦਾ ਹੈ, ਲੇਕਿਨ ਅਸੀਂ ਪੀਪਲ ਦਾ ਮਤਲਬ ਇੱਥੇ ਜਨਤਾ ਕਰਦੇ ਹਾਂ। ਜਨਤਾ, ਲੋਕ ਤੇ ਜਨਤਾ 'ਚ ਕੀ ਫਰਕ ਹੈ, ਜਾਂ ਫੋਕ ਤੇ ਪੀਪਲ 'ਚ ਕੀ ਫਰਕ ਹੈ? ਮਤਲਬ ਅੰਗਰੇਜ਼ੀ ਦੇ ਸ਼ਬਦ ਹੈ, ਜ਼ਿਆਦਾ ਸਾਨੂੰ ਸਮਝ ਆਉਣਗੇ। ਫੋਕ ਤੇ ਪੀਪਲ 'ਚ ਕੀ ਫਰਕ ਹੈ? ਆਜੋ ਵਿਚਲਾ ਇਹਨਾਂ ਦਾ ਫਰਕ ਸਮਝੀਏ। ਜਿਹੜਾ ਫੋਕ ਹੈ ਨਾ, ਮਤਲਬ ਲੋਕ ਹੈ, ਉਹਨਾਂ ਵਿੱਚ ਪਰੰਪਰਾ ਦੀ ਸਾਂਝ ਹੁੰਦੀ ਹੈ, ਲੇਕਿਨ ਜੋ ਜਨਤਾ ਹੈ ਉਹਦੇ ਵਿੱਚ ਜਿੰਨੇ ਮਰਜ਼ੀ ਲੋਕਾਂ ਦਾ ਇਕੱਠ ਹੋਵੇ, ਪਰੰਪਰਾ ਦੀ ਸਾਂਝ ਨਹੀਂ ਹੁੰਦੀ। ਬਸ ਇਸ ਦੀ ਮੈਂ ਵਿਆਖਿਆ ਕਰ ਲਾਂ, ਕਲਾਸ ਸਾਡੀ ਖਤਮ ਹੈ। ਲੋਕ, ਫੋਕ, ਫੋਕ ਤੋਂ ਭਾਵ ਜਿਵੇਂ 10 ਬੰਦਿਆਂ ਦਾ ਇਕੱਠ ਹੈ, ਉਹ 10 ਦੇ 10 ਪੰਜਾਬੀ ਹੈ, 10 ਦੇ 10 ਪੰਜਾਬ ਦੇ ਸੱਭਿਆਚਾਰ ਨਾਲ ਜੁੜੇ ਹੋਏ, 10 ਦੇ 10 ਨੂੰ ਪੰਜਾਬ ਦੀਆਂ ਰਹੁ ਰੀਤਾਂ, ਪੰਜਾਬ ਦੀਆਂ ਰਸਮਾਂ, ਪੰਜਾਬ ਦੇ ਦੁੱਖ ਦੇ ਸਮੇਂ ਗਾਏ ਜਾਂਦੇ ਗੀਤ, ਪੰਜਾਬ ਦੇ ਸੁੱਖ ਦੇ ਸਮੇਂ ਗਾਏ ਜਾਂਦੇ ਖੁਸ਼ੀ ਦੇ ਗੀਤ, ਸੁਹਾਗ, ਘੋੜੀਆਂ, ਸਾਰੀਆਂ ਚੀਜ਼ਾਂ ਬਾਰੇ ਪਤਾ ਹੈ। ਉਹਨਾਂ ਦੇ ਰਸਤੇ ਨੂੰ ਜੇ ਬਿੱਲੀ ਕੱਟਦੀ ਹੈ ਤਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨੂੰ ਅਪਸ਼ਗਨ ਮੰਨਿਆ ਜਾਂਦਾ। ਉਹ ਫੋਲੋ ਕਰਨ ਜਾਂ ਨਾ ਕਰਨ, ਲੇਕਿਨ ਇਹ ਮੰਨਿਆ ਜਾਂਦਾ, ਉਹਨਾਂ ਨੂੰ ਸਾਰਿਆਂ ਨੂੰ ਸਮਝ ਆ ਗਈ। ਇਹ ਹੈ ਉਹਨਾਂ ਦੀ ਪਰੰਪਰਾ ਦੀ ਸਾਂਝ। ਇਹ ਪਰੰਪਰਾ ਦੀ ਸਾਂਝ ਹੋਣ ਕਰਕੇ ਉਹ ਲੋਕਾਂ ਦਾ ਇਕੱਠ ਫੋਕ ਅਖਵਾਏਗਾ। ਲੇਕਿਨ ਕਿਸੇ ਏਅਰਪੋਰਟ ਤੇ, ਕਿਸੇ ਇਹੋ ਜਿਹੀ ਜਗ੍ਹਾ ਤੇ ਜਿੱਥੇ ਸੰਸਾਰ ਭਰ ਦੇ ਕੁਛ ਚੁਣਿੰਦਾ ਲੋਕ ਜੁੜੇ ਆ, 100, 10, 50, 60, 70 ਜਿੰਨੇ ਵੀ, ਉਹ ਸਾਰੇ ਜਨਤਾ ਇਸ ਕਰਕੇ ਅਖਵਾਉਣਗੇ ਕਿਉਂਕਿ ਉਹਨਾਂ ਸਾਰਿਆਂ 'ਚ ਜਿਹੜੇ ਕਿ ਸਾਰੇ ਵੱਖਰੇ ਵੱਖਰੇ ਵੱਖਰੀਆਂ ਵੱਖਰੇ ਮਹਾਂਦੀਪਾਂ ਤੋਂ ਆਏ, ਵੱਖਰੇ ਵੱਖਰੇ ਦੇਸ਼ਾਂ ਤੋਂ ਆਏ, ਵੱਖਰੇ ਵੱਖਰੇ ਕਲਚਰ ਤੋਂ ਆਏ, ਵੱਖਰੀਆਂ ਵੱਖਰੀਆਂ ਜਾਤਾਂ ਸੰਪਰਦਾਇਆਂ ਤੋਂ ਆਏ, ਉਹਨਾਂ ਦੇ ਸੱਭਿਆਚਾਰ ਦੀ, ਉਹਨਾਂ ਦੇ ਕਲਚਰ ਦੀ, ਉਹਨਾਂ ਦੀ ਲੋਕਾਂ ਦੀ ਜਿਹੜੀ ਆਪਸੀ ਉਹ ਸਾਂਝ ਹੈ ਜਿਹੜੀ ਲੋਕਧਾਰਾ 'ਚ ਹੁੰਦੀ ਹੈ, ਪਰੰਪਰਾ ਦੀ ਸਾਂਝ ਨਾ ਹੋਣ ਕਰਕੇ ਉਹ ਜਿਹੜੀ ਜਨਤਾ ਉਹ ਪੀਪਲ ਅਖਵਾਉਣਗੇ, ਉਹ ਲੋਕਾਂ ਦਾ ਇਕੱਠ ਅਖਵਾਊਗਾ, ਕਿਉਂਕਿ ਉਹਨਾਂ ਵਿੱਚ ਪਰੰਪਰਾ ਦੀ ਸਾਂਝ ਨਹੀਂ ਹੈ। ਜੇ ਪਰੰਪਰਾ ਦੀ ਸਾਂਝ ਹੈ ਤਾਂ ਉਹ ਵੀ ਲੋਕ, ਉਹ ਵੀ ਫੋਕ ਦੇ ਅਰਥਾਂ 'ਚ ਲਏ ਜਾਣਗੇ। ਉਦਾਹਰਨ ਵਜੋਂ ਯੂਰਪ ਦੇ ਮੁਲਕ ਦਾ ਕੋਈ ਇੱਕ ਬਾਸ਼ਿੰਦਾ, ਏਸ਼ੀਆ ਦੇ ਮੁਲਕ ਦਾ ਕੋਈ ਇੱਕ ਬਾਸ਼ਿੰਦਾ, ਅਫਰੀਕਾ ਦੇ ਮੁਲਕ ਦਾ ਕੋਈ ਇੱਕ ਬਾਸ਼ਿੰਦਾ, ਜਿਨ੍ਹਾਂ ਦਾ ਆਪਸੀ ਸੱਭਿਆਚਾਰ ਭਾਸ਼ਾ ਦਾ ਕੋਈ ਸਾਂਝਾ ਸੰਬੰਧ ਨਾ ਹੋਵੇ, ਉਹਨਾਂ ਨੂੰ ਅਸੀਂ ਕਹਾਂਗੇ ਪੀਪਲ। ਜਿਨ੍ਹਾਂ ਦਾ ਸੰਬੰਧ ਹੋਵੇ ਉਹਨਾਂ ਨੂੰ ਅਸੀਂ ਕਹਾਂਗੇ ਫੋਕ। ਵੀਡੀਓ ਕਿਵੇਂ ਲੱਗੀ ਦੱਸੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਦਿੱਤੇ ਹੋਏ ਨੰਬਰ ਤੇ ਤੁਸੀਂ ਵੀ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਕਿਹੜੇ ਕੰਟੈਂਟ ਨੂੰ ਕਿਵੇਂ ਪੜ੍ਹੀਏ, ਕਿਵੇਂ ਸਮਝੀਏ। ਦਿੱਤੀ ਹੋਈ ਜਾਣਕਾਰੀ ਨਾਲ ਜੇ ਤੁਸੀਂ ਸੰਤੁਸ਼ਟ ਹੋ ਤੇ ਇੱਕ ਵਾਰ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ। ਭਾਗ 1 ਸੀ, ਭਾਗ ਦੂਜਾ, ਤੀਜਾ, ਚੌਥਾ ਜਲਦੀ ਪ੍ਰਸਾਰਿਤ ਕਰਾਂਗੇ। ਮਿਹਰਬਾਨੀ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।